ਰੱਬ ਤੋਂ ਡਰੋ ਯਾਰ, ਕਿਉਂ ਕਿਸੇ ਦੇ ਧੀ ਭੈਣ ਨਾਲ ਇਹੋ ਜਿਹਾ ਕੁਛ ਕਰਨਾ? ਊਈਂ ਸ਼ਰਮ ਆਉਂਦੀ ਬੰਦੇ ਨੂੰ ਯਾਰ। ਐਤਵਾਰ ਨੂੰ ਆਪਾਂ ਨੂੰ ਛੁੱਟੀ ਹੁੰਦੀ, ਫਿਰ ਆਪਾਂ ਕਮਰੇ 'ਚ ਹਨੇਰਾ ਕਰਕੇ ਸ਼ਕਤੀਮਾਨ ਵੇਂਹਦੇ ਸਾਰੇ ਜਾਣੇ। ਫਿਰ ਆਪਦੇ ਘਰਾਂ ਦੇ ਰਲ ਕੇ ਆਪਾਂ ਸਾਰੇ ਛੱਤ ਤੇ ਪੈਂਦੇ ਰਾਤ ਨੂੰ ਦਾਤੀ ਵਾਲਾ ਪੱਖਾ ਲਾ ਕੇ। AI ਐਡਾ ਖਤਰਨਾਕ ਹੈ, ਤੁਸੀਂ ਸੋਚ ਨਹੀਂ ਸਕਦੇ ਕਿਵੇਂ ਕਿਸੇ ਬੰਦੇ ਦੀ ਜ਼ਿੰਦਗੀ ਬਦਲ ਦਿੰਦਾ ਹੈ। ਤੁਹਾਨੂੰ ਮੈਂ ਇਸ ਵੀਡੀਓ ਦੱਸਦਾ। ਤੁਸੀਂ ਇੱਕ ਫੋਟੋ ਵੇਖੋ ਆਹ ਪਹਿਲਾਂ। ਇਹਨਾਂ ਦਾ ਨਾਂ ਹੈਗਾ ਜੀ ਰਵੇਕਾ ਰੋਫ। ਇਹਨਾਂ ਦਾ ਫੇਸ ਲੈ ਕੇ AI ਨਾਲ ਐਡੀਆਂ ਭੈੜੀਆਂ ਫੋਟੋਆਂ ਮਤਲਬ ਬਣਾ ਲਈਆਂ। ਜਦੋਂ nokia ਫੋਨ ਆਇਆ, ਉਹਨੇ ਤਾਂ ਫਿਰ ਤਹਿਲਕਾ ਮਚਾਤਾ ਸੀਗਾ। 256 MB chip ਵਾਲਾ 6600 12-12, 13-13 ਹਜ਼ਾਰ ਦਾ ਸੀ ਨਵਾਂ। ਹਾਂਜੀ ਦੋਸਤੋ, good ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਮੈਂ ਫਿਰਦਾ ਜੀ ਦੂਜੇ ਰਸਤੇ ਤੇ। ਥੋੜ੍ਹਾ ਜਿਹਾ ਰਸਤਾ ਬਦਲ ਲੈਣਾ ਚਾਹੀਦਾ ਬੰਦੇ ਨੂੰ, ਉਹਦੇ ਨਾਲ ਆਏਂ ਆ ਵੀ ਨਵੀਆਂ ਨਵੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ, ਮਨ ਨੂੰ ਮਾੜੀ ਜਿਹੀ ਖੁਸ਼ੀ ਮਿਲਦੀ ਹੈ। ਅਸਲ ਦੋਸਤੋ, ਅੱਜ ਨਾ ਮੈਂ ਫੇਸਬੁੱਕ ਚਲਾਈ ਜਾਂਦਾ ਸੀ ਨਾ, ਕੁਝ ਫੋਟੋਆਂ ਮੇਰੇ ਅੱਗੇ ਆ ਗਈਆਂ। ਉਹ ਫੋਟੋਆਂ ਬਹੁਤ ਕੁਝ ਬਿਆਨ ਕਰ ਰਹੀਆਂ ਸੀਗੀਆਂ ਤੇ ਮੈਂ ਚੱਲ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਤੁਸੀਂ ਵੇਖ ਲਓ ਵੀ ਆਪਾਂ ਜਿਹੜੇ 90 ਦੇ ਲਾਗੇ ਤੱਕ ਜਿਨ੍ਹਾਂ ਜਨਮ ਹੋਇਆ, ਉਹਨਾਂ ਨੇ ਦੋਨੇ time ਹੀ ਦੇਖੇ ਆ। ਬੜਾ ਵਧੀਆ time ਸੀ ਉਹ। ਆਪਾਂ ਤੁਸੀਂ ਵੇਖ ਲਓ ਵੀ ਟੀਨੇ ਤੋਂ ਲੈ ਕੇ ਤੇ LCDਆਂ ਤੱਕ ਦਾ ਸਫ਼ਰ ਦੇਖਿਆ, VCR ਤੋਂ ਲੈ ਕੇ ਨੈਟਫਲਿਕਸ ਤੱਕ ਦਾ ਸਫ਼ਰ ਵੇਖਿਆ। ਤੇ ਬਾਕੀ ਤੁਸੀਂ ਵੇਖ ਲਓ ਵੀ ਆਪਣੇ ਕੋਲ ਉਦੋਂ ਨਾ ਤਾਂ ਮੋਬਾਈਲ ਫੋਨ ਹੁੰਦੇ ਸੀਗੇ, ਆਪਣੇ ਘਰ ਵਾਲੇ ਫੋਨ ਲੱਗੇ, ਫਿਰ ਹੌਲੀ ਹੌਲੀ ਫੋਨ ਆਏ, ਆਈਫੋਨ ਆਏ, ਤੇ ਨਾ ਉਦੋਂ ਇੰਟਰਨੈਟ ਹੁੰਦਾ ਸੀਗਾ। ਤੇ ਐਂ ਫੋਟੋਆਂ ਬਹੁਤ ਕੁਝ ਬਿਆਨ ਕਰਦੀਆਂ। ਤੁਸੀਂ ਦੇਖੋ ਫੋਟੋਆਂ ਵੀ, ਜਿਵੇਂ ਆਹ ਫੋਟੋਆਂ ਹੈ, ਉਦੋਂ ਐਤਵਾਰ ਨੂੰ ਆਪਾਂ ਨੂੰ ਛੁੱਟੀ ਹੁੰਦੀ, ਫਿਰ ਆਪਾਂ ਕਮਰੇ 'ਚ ਹਨੇਰਾ ਕਰਕੇ ਸ਼ਕਤੀਮਾਨ ਵੇਂਹਦੇ ਸਾਰੇ ਜਾਣੇ, ਤੇ ਜਾਂ ਅਲਫ ਲੈਲਾ ਆਉਂਦਾ ਹੁੰਦਾ ਸੀ, ਸਾਰੇ ਇਕੱਠੇ ਹੋ ਕੇ ਵੇਂਹਦੇ। ਫਿਰ ਆਪਦੇ ਘਰਾਂ ਦੇ ਰਲ ਕੇ ਆਪਾਂ ਸਾਰੇ ਛੱਤ ਤੇ ਪੈਂਦੇ ਰਾਤ ਨੂੰ ਦਾਤੀ ਵਾਲਾ ਪੱਖਾ ਲਾ ਕੇ, ਚਾਰ ਪੰਜ ਮੰਜੇ ਡਾਹ ਕੇ, ਇੱਕ ਪੱਖਾ ਲਾ ਕੇ ਸਾਰੇ ਇਕੱਠੇ ਪੈਂਦੇ, ਗੱਲਾਂ ਬਾਤਾਂ ਕਰਦੇ। ਫਿਰ ਜਦੋਂ ਸਕੂਲੋਂ ਛੁੱਟੀ ਹੁੰਦੀ, ਕਈ ਵਾਰੀ ਮੀਂਹ ਮੂੰਹ ਆ ਜਾਂਦਾ, ਇਕੱਠੇ ਕਿਸੇ ਦਰੱਖਤ ਥੱਲੇ ਖੜ੍ਹ ਜਾਂਦੇ, ਜਾਂ ਇੱਕ ਅੱਧੀ ਛਤਰੀ ਹੁੰਦੀ ਤਾਂ ਇੱਕ ਛਤਰੀ 'ਚ ਤਿੰਨ ਚਾਰ ਜਣੇ ਵੜ ਜਾਂਦੇ। ਤੇ ਜਾਂ ਰਾਤ ਨੂੰ ਰਜਾਈਆਂ 'ਚ ਬਹਿ ਕੇ ਮਾੜਾ ਮੋਟਾ ਖੇਡਦੇ, ਜਿਵੇਂ ਚਿੜੀ ਉੱਡ ਕਾਂ ਉੱਡ ਹੋ ਗਿਆ ਜਾਂ ਹੋਰ, ਜਾਂ ਹੁੰਦਾ ਸੀ ਇੱਕ ਚੋਰ ਸਿਪਾਹੀ, ਇਹੋ ਜਿਹਾ ਕੁਛ। ਤੇ ਜਾਂ ਰਜਾਈਆਂ 'ਚ ਵੀ ਲੁਕਣ ਮੀਚੀ ਖੇਡਦੇ ਰਹੇ ਹਾਂ। ਫਿਰ ਜਦੋਂ ਮੀਂਹ ਪੈਂਦਾ, ਮੀਂਹ 'ਚ ਫਿਰ ਕਾਗਜ਼ ਦੀਆਂ ਕਿਸ਼ਤੀਆਂ ਬਣਾ ਕੇ ਛੱਡਦੇ ਰਹੇ ਹਾਂ।
ਤੇ ਜਾਂ ਆਪਣੇ ਘਰ ਦੇ ਆਪਾਂ ਨੂੰ ਜਦੋਂ ਕਰਿਆਨੇ ਦੀ ਦੁਕਾਨ 'ਤੇ ਭੇਜਦੇ ਹੁੰਦੇ ਛੋਟੇ ਹੁੰਦਿਆਂ ਨੂੰ, ਫਿਰ ਆਪਾਂ ਕਹਿ ਦਿੰਦੇ ਜੀ 5 ਰੁਪਏ ਮੈਂ ਰੱਖੂੰਗਾ ਜਾਂ 2 ਰੁਪਏ, ਉਹ ਤਾਂ ਖੈਰ 2 ਰੁਪਏ ਬੜੇ ਹੁੰਦੇ ਸੀ ਜਾਂ ਰੁਪਈਏ ਬੜਾ ਹੁੰਦਾ ਸੀ। ਤੇ ਕਹਿੰਦੇ ਮੈਂ ਰੱਖੂੰਗਾ ਚੀਜ਼ੀ ਨੂੰ, ਲਾਲਚ ਨਾਲ ਫਿਰ ਜਵਾਕ ਛੇਤੀ ਲਿਆਉਂਦਾ। ਤੇ ਜਾਂ ਜਦੋਂ ਘਰ ਦੇ ਆਪਣੇ ਬਾਜ਼ਾਰ ਜਾ ਕੇ ਆਉਂਦੇ, ਮੰਡੀ ਜਾ ਕੇ ਆਉਂਦੇ, ਤਾਂ ਆਪਾਂ ਆਉਂਦੇ ਫਿਰ ਦਵਾ ਦਵ ਵੇਂਹਦੇ ਵੀ ਕੀ ਲੈ ਕੇ ਆਏ ਸਾਡੇ ਵਾਸਤੇ ਖਾਣ ਨੂੰ। ਤੇ ਜਾਂ ਦੋਸਤੋ ਦਰੱਖਤ ਉੱਤੇ ਚੜ੍ਹ ਜਾਂਦੇ, ਟਰੀ ਹਾਊਸ ਬਣਾਉਂਦੇ ਹੁੰਦੇ ਸੀ ਆਪਦੇ ਜਾਣੇ। ਤੇ ਜਾਂ ਵੈਸੇ ਲੁਕਣ ਮਚੀਚੀ ਖੇਡਦੇ ਹੁੰਦੇ ਸੀ, ਜਾਂ ਘਰੇ ਜਵਾਕ ਇਕੱਠੇ ਹੋ ਜਾਂਦੇ, ਛੋਟੇ ਵੱਡੇ ਸਾਰੇ ਰਲ ਮਿਲ ਕੇ ਖੇਡਦੇ ਹੁੰਦੇ ਸੀਗੇ। ਤੇ ਤੁਸੀਂ ਵੇਖ ਲਓ ਉਦੋਂ ਰੇਡੀਓ ਸੁਣਦੇ ਕੋਲੇ ਬਹਿ ਕੇ, ਤੇ ਜਿਹੜਾ ਟੈਲੀਵਿਜ਼ਨ ਸੀ ਰਾਤ ਨੂੰ ਮੈਨੂੰ ਲੱਗਦਾ 12 ਵਜੇ ਬੰਦ ਹੋ ਜਾਂਦਾ ਹੁੰਦਾ ਸੀ, ਲੈਣਾ ਹੀ ਆ ਕੇ ਵੀ ਉਦੋਂ ਬਾਅਦ ਚੱਲਦਾ ਹੀ ਨਹੀਂ ਹੁੰਦਾ ਸੀ। ਦੋ ਹੀ ਉਦੋਂ ਚੈਨਲ ਚੱਲਦੇ ਸੀ ਆਮ ਐਂਟੀਨੇ 'ਤੇ, ਟੀਨੇ ਹੁੰਦੇ ਸੀ ਘਰਾਂ 'ਚ ਵੇਖ ਲਓ ਤੁਸੀਂ, ਉਹ 'ਤੇ ਕੀ ਚੱਲਦਾ ਸੀ, ਮੈਟਰੋ ਤੇ DD1। ਫਿਰ ਉਦੋਂ ਬਾਅਦ ਵੱਡੀਆਂ ਛਤਰੀਆਂ ਆ ਗਈਆਂ, ਰਿਸੀਵਰ ਆ ਗਏ, ਫਿਰ ਉਸ 'ਤੇ ਜਿਹੜਾ ਬਟਨ ਜਿਹਾ ਘੁਮਾ ਕੇ ਚੱਲਦਾ ਹੁੰਦਾ ਸੀ ਸਹਾਰਾ ਬੰਨ, ਉਹ 'ਤੇ ਵੀ ਥੋੜ੍ਹੇ ਚੈਨਲ ਚੱਲਦੇ ਹੁੰਦੇ ਸੀ। ਉਹ ਤੋਂ ਬਾਅਦ ਤੁਸੀਂ ਵੇਖ ਲਓ ਸੀਡੀਆਂ, DVDਆਂ, ਕਿੰਨਾ ਸਮਾਂ ਬਦਲ ਗਿਆ, ਖੇਡਾਂ ਹੀ ਬਦਲ ਗਈਆਂ ਹੁਣ ਤਾਂ। ਬਹੁਤ ਵਧੀਆ time ਸੀ ਜਿੰਨਾ ਵੀ ਕਹਿ ਦਈਏ, ਉਹ time ਹੁਣ ਵਾਪਸ ਤਾਂ ਨਹੀਂ ਆਉਣਾ, ਯਾਦਾਂ ਰਹਿ ਜਾਂਦੀਆਂ। ਤੇ ਮੈਂ ਕਿਹਾ ਚੱਲ ਫੋਟੋਆਂ ਰਾਹੀਂ ਤੁਹਾਨੂੰ ਅੱਜ ਯਾਦਾਂ ਜਿਹੜੀਆਂ ਉਹ ਤਾਜ਼ੀਆਂ ਕਰਾ ਦਈਏ। ਉਮੀਦ ਹੈ ਤੁਸੀਂ ਵੀ ਆਪਦੇ ਬਚਪਨ 'ਚ ਜਾ ਵੜੇ ਹੋਵੋਗੇ। ਤੇ ਬਹੁਤ ਵਧੀਆ time ਸੀ ਜਿੰਨਾ ਵੀ ਕਹਿ ਦਈਏ। ਜੇ ਆਪਾਂ ਅੱਜ ਕਿਸੇ ਨੂੰ ਕਹਿ ਦਿਆਂਗੇ ਨਾ ਸਾਡੇ ਵੇਲੇ ਇੰਟਰਨੈਟ ਨਹੀਂ ਹੁੰਦਾ ਸੀਗਾ, ਤਾਂ ਕਿਸੇ ਨੇ ਮੰਨਣਾ ਨੀਗਾ, ਅਗਲਾ ਆਖਣਗੇ ਐਂ ਮਰੀ ਜਾਂਦੇ ਆ। ਉਹ ਸਾਰਾ ਸਫ਼ਰ ਯਾਦ ਕਰੋ, ਜਦੋਂ ਪਹਿਲਾਂ ਘਰ ਵਾਲੇ ਫੋਨ ਲੱਗੇ, ਕਿਸੇ ਦਾ ਫੋਨ ਆ ਜਾਂਦਾ ਉਹਨੂੰ ਬੁਲਾ ਕੇ ਲਿਆਉਂਦੇ, ਭਾਈ ਵੀ 5 ਮਿੰਟਾਂ ਨੂੰ ਕਰ ਲਈ ਵੀ ਤੇਰਾ ਫੋਨ ਆਊ ਸਾਡੇ ਘਰੇ। ਤੇ ਜਾਂ ਫਿਰ ਮੋਬਾਇਲ ਫੋਨ ਆਏ, ਫਿਰ ਅਸਲ ਜਿਹੜੇ ਰਿਸੀਵਰ ਆਏ ਸੀ ਘਰ ਵਾਲੇ ਫੋਨ ਵਾਲੇ, ਉਹ ਤੋਂ ਬਾਅਦ ਉਹ ਵਾਇਰਲੈਸ ਵੀ ਆਏ ਸੀਗੇ, ਵੱਡੇ ਸਾਰੇ ਹੁੰਦੇ ਸੀ ਡੰਡੀ ਵਾਲੇ। ਫਿਰ ਦੇਖ ਲਓ nokia ਫੋਨ ਆਇਆ, ਜਦੋਂ nokia ਫੋਨ ਆਇਆ ਉਹਨੇ ਤਾਂ ਫਿਰ ਤਹਿਲਕਾ ਮਚਾਤਾ ਸੀਗਾ। 256 MB chip ਵਾਲਾ 6600 12-12 13-13 ਹਜ਼ਾਰ ਦਾ ਸੀ ਨਵਾਂ। ਫਿਰ ਆਇਆ ਸੀ N73, ਫਿਰ ਐਨ ਗੇਜ, ਬੜੇ ਜ਼ਬਰਦਸਤ ਫੋਨ ਆਏ ਸੀ। ਤੇ 256 MB ਦੇ ਵਿੱਚ ਵੀ ਨਾ ਵਾਧੂ ਕੁਛ ਪਾ ਕੇ ਸੋਫਟਵੇਅਰ ਕਰ ਕੁਰ ਕੇ ਫਿਰ ਵੀ ਉਹਦੀ MB ਵੱਧ ਜਾਂਦੀ ਹੁੰਦੀ ਸੀ। ਤੇ ਅੱਜ ਤੁਸੀਂ ਵੇਖ ਲਓ ਭਾਵੇਂ ਤੁਹਾਡੇ ਕੋਲ 1 ਟੈਰਾਬਾਈਟ ਹੈ, ਫਿਰ ਵੀ ਸਪੇਸ ਘੱਟ ਜਾਂਦੀ ਹੈ। ਸਮਾਂ ਸੀ, ਬਹੁਤ ਵਧੀਆ ਸਮਾਂ ਸੀ ਜਿੰਨਾ ਵੀ ਕਹਿ ਦਈਏ। ਚਲੋ ਹੁਣ ਤਾਂ ਬਸ ਯਾਦਾਂ ਹੈ, ਯਾਦਾਂ ਤਾਜ਼ੀਆਂ ਹੋ ਗਈਆਂ ਹੋਣਗੀਆਂ ਮੈਨੂੰ ਲੱਗਦਾ ਇੰਨੇ ਨਾਲ ਤੁਹਾਡੀਆਂ। ਤੇ ਕੋਈ ਵੀ ਆਪਣਾ ਪੁਰਾਣਾ ਸਮਾਂ ਮੈਂ ਤਾਂ ਨਾ ਭੁੱਲਣਾ ਨਹੀਂ ਚਾਹੀਦਾ, ਬੰਦੇ ਨੂੰ ਯਾਦ ਰੱਖਣਾ ਚਾਹੀਦਾ, ਮਤਲਬ ਉਹ ਤੋਂ ਸਿੱਖਣਾ ਚਾਹੀਦਾ। ਚਲੋ ਜੋ ਗਿਆ ਉਹ ਤਾਂ ਗਿਆ, ਪਰ ਉਹਨੂੰ ਸਿੱਖ ਕੇ ਅੱਗੇ ਵਧੋ। ਤੇ ਮੈਂ ਇਸ time ਫਿਰਦਾ ਜੀ ਸਾਡੇ ਸਕੂਲ ਵਿੱਚ, ਇੱਥੇ ਮੈਂ ਪੜ੍ਹਿਆ ਮੈਂ, ਇੱਥੇ ਹੀ ਮੈਨੂੰ ਲੱਗਦਾ ਮੈਂ 3-4 ਸਾਲ ਪੜ੍ਹਿਆ ਹੋਊਗਾ, ਡਾਇਮੰਡ ਸਕੂਲ 'ਚ ਪਿੰਡ ਆਦਨੀਆਂ। ਇਹ ਮੇਰੇ ਦੋਸਤ ਬਰਾੜ ਸਾਹਿਬ ਕਾ ਸਕੂਲ ਹੈ ਤੇ ਬਹੁਤ ਵਧੀਆ ਬਣਿਆ ਹੋਇਆ, ਬੜੀਆਂ ਇਹਦੇ ਨਾਲ ਵੀ ਸਾਡੀਆਂ ਯਾਦਾਂ ਜੁੜੀਆਂ। ਯਾਦਾਂ ਦੀ ਗੱਲ ਚੱਲ ਹੀ ਪਈ ਹੈ, ਤਾਂ ਇਹ ਵੀ ਸਾਡੇ ਸਕੂਲ ਸੀ। ਲਓ ਜੀ ਲਓ, ਦੋਨੇ ਭਰਾ ਜਾ ਰਹੇ ਨੇ।
ਚਲੋ ਵੀ ਕੰਮਕਾਰ ਵੀ ਕਰਨੇ ਆ, ਇਹ ਵੀ ਜ਼ਰੂਰੀ ਹੈ। ਤੇ ਬਾਕੀ ਥੋੜ੍ਹਾ ਟਾਈਮ ਹੀ ਰਹਿ ਗਿਆ, ਫਿਰ ਉਦੋਂ ਬਾਅਦ ਮਸ਼ੀਨਾਂ ਚੱਲ ਪੈਣਗੀਆਂ। ਪਹਿਲਾਂ ਕੰਬਾਈਨਾਂ, ਫਿਰ ਗੱਠਾਂ ਵਾਲੀਆਂ ਮਸ਼ੀਨਾਂ। ਦੇਖੋ ਚੱਲੋ, ਇੱਥੇ ਲੰਘਣ ਨੂੰ ਥਾਂ ਨਹੀਂ ਹੋਣਾ। ਆਪਾਂ ਹੁਣ ਵੀਡੀਓ ਬਣਾਈ ਜਾਂਦੇ ਆ ਨਾ, ਜਦੋਂ ਸੀਜ਼ਨ ਚੱਲ ਪਿਆ ਹਰ ਇੱਕ ਮਿੰਟ ਵਿੱਚ ਦੀ ਕੋਈ ਨਾ ਕੋਈ ਵਹੀਕਲ ਤੁਹਾਨੂੰ ਲੰਘਦਾ ਹੀ ਮਿਲੂਗਾ। ਸਾਡੇ ਪਿੰਡ ਤਾਂ ਰੱਬ ਦੀ ਮਿਹਰ ਨਾਲ ਗੱਠਾਂ ਵਾਲੀਆਂ ਮਸ਼ੀਨਾਂ ਹੈ ਹੀ ਬਹੁਤ, ਸਭ ਨੂੰ ਪਤਾ ਹੀ ਹੈ। ਆ ਜਾਓ ਕਰਾਂ ਦੋਸਤੋ, ਵੱਧਦੇ ਹੁਣ ਆਪਾਂ ਵੀਡੀਓ ਵੱਲ। ਹਾਂਜੀ ਦੋਸਤੋ, ਉਮੀਦ ਹੈ ਤੁਹਾਨੂੰ ਜਿਹੜਾ ਬਚਪਨ ਹੈ ਉਹ ਚੇਤੇ ਆਇਆ ਹੋਣਾ। ਤੇ ਹੁਣ ਆਪਾਂ ਆਉਣੇ ਦੂਜੇ ਟੌਪਿਕ ਵੱਲ, ਜਿਹੜੀ ਮੈਂ ਗੱਲ ਕਰੀ ਸੀ AI ਬਾਰੇ। AI ਐਡਾ ਖਤਰਨਾਕ ਹੈ, ਤੁਸੀਂ ਸੋਚ ਨਹੀਂ ਸਕਦੇ ਕਿਵੇਂ ਕਿਸੇ ਬੰਦੇ ਦੀ ਜ਼ਿੰਦਗੀ ਬਦਲ ਦਿੰਦਾ ਹੈ। ਤੁਹਾਨੂੰ ਮੈਂ ਇਸ ਵੀਡੀਓ ਦੱਸਦਾ। ਤੁਸੀਂ ਇੱਕ ਫੋਟੋ ਵੇਖੋ ਆਹ ਪਹਿਲਾਂ। ਇਹਨਾਂ ਦਾ ਨਾਂ ਹੈਗਾ ਜੀ ਰਵੇਕਾ ਰੋਫ। ਇਹ ਬੰਗਾਲੀ ਟੀਵੀ ਐਕਟਰਸ ਹੈ। ਤੇ ਤੁਸੀਂ ਵੇਖ ਲਓ ਵੀ ਇਹਨਾਂ ਦੀ ਏਜ ਕਿੰਨੀ ਹੋਊਗੀ। ਤੇ ਬਾਕੀ ਮੈਂ ਇਹਨਾਂ ਦੀ ਇੰਟਰਵਿਊ ਵੀ ਪਹਿਲਾਂ ਸਾਰੀਆਂ ਦੇਖੀਆਂ, ਮਤਲਬ ਬਹੁਤ ਹੀ ਜ਼ਿਆਦਾ ਚੰਗੇ ਹੈ, ਮਤਲਬ ਸਾਦਗੀ ਵਾਲੇ ਆ। ਤੁਹਾਨੂੰ ਫੋਟੋਆਂ ਦਾ ਪਤਾ ਲੱਗਦਾ ਹੀ ਹੋਣਾ। ਅੱਛਾ, ਇਹਨਾਂ ਦਾ ਨਾ ਕਿਸੇ ਨੇ ਫੇਸ ਲੈ ਕੇ, ਇਹਨਾਂ ਦਾ ਫੇਸ ਲੈ ਕੇ AI ਨਾਲ ਐਡੀਆਂ ਭੈੜੀਆਂ ਫੋਟੋਆਂ ਮਤਲਬ ਬਣਾ ਲਈਆਂ। ਤੇ ਉਹ ਫੋਟੋਆਂ ਤੇ ਦੋ ਇੰਸਟਾਗ੍ਰਾਮ ਆਈਡੀਆਂ ਵੀ ਚੱਲਦੀਆਂ। ਪਹਿਲੀ ਤਾਂ ਹੈਗੀ ਜਿਹਦੇ ਨਾਂ 'ਤੇ ਹੀ, ਮਤਲਬ ਨਾਂ ਦੇ ਮਗਰੋਂ ਸਰਨੇਮ ਚੇਂਜ ਕਰਤਾ। ਜਿਵੇਂ ਇਹਨਾਂ ਦਾ ਨਾਂ ਰਵੇਕਾ ਹੈਗਾ ਆਪਣਾ ਰੌਫ, ਉੱਥੇ ਕਰਤਾ ਰਵੇਕਾ ਮਿੱਤਰਾ। ਉਹਦੇ ਉੱਤੇ ਬਾਈ ਜੀ 200K ਤੋਂ ਵੱਧ ਫੋਲੋਅਰ ਹੈ, ਠੀਕ ਹੈ। ਤੇ ਦੂਜੀ ਜਿਹੜੀ ਆਈਡੀ ਬਣੀ ਆ ਉਹ ਹੈਗੀ ਹੈ ਦੀਪਾਲੀ ਸੈਕਿੰਡ ਦੇ ਨਾਂ ਤੇ, ਡੈਲਸਸ ਵੀ ਪਾ ਰੱਖਿਆ ਮਗਰ। ਤੇ ਉਹ ਮੈਂ ਤੁਹਾਨੂੰ ਦਿਖਾਉਣਾ ਫੋਟੋਆਂ, ਦੇਖੋ ਤੁਸੀਂ ਦੋਨੇ ਆਈਡੀਆਂ। ਅੱਛਾ, ਹੁਣ ਉਹਨਾਂ ਦੀ ਫੋਟੋਆਂ ਤੁਸੀਂ ਦੇਖੋ, ਮੈਂ ਫੋਟੋਆਂ ਤੁਹਾਨੂੰ ਉਹ ਦਿਖਾਊਂਗਾ ਜਿਹੜੀਆਂ ਦਿਖਾਉਣ ਯੋਗ ਹੈ, ਕਿਉਂਕਿ ਫੋਟੋਆਂ ਬਾਹਲੀਆਂ ਗਲਤ ਬਣੀਆਂ, ਤੁਹਾਨੂੰ ਮੈਂ ਦਿਖਾ ਨਹੀਂ ਸਕਦਾ। ਉਹ ਮੈਨੂੰ ਆਪ ਨੂੰ ਸ਼ਰਮ ਆਉਂਦੀ ਦੇਖਦੇ ਨੂੰ, ਤੁਸੀਂ ਕੀ ਮਤਲਬ ਤੁਹਾਨੂੰ ਤਾਂ ਆਊਗੀ ਆਊਗੀ। ਹੁਣ ਤੁਸੀਂ ਵੇਖ ਲਓ ਵੀ ਜਿਹੜੀ ਬਾਡੀ ਹੈ, ਬਾਡੀ ਕਿਸੇ ਹੋਰ ਦੀ ਹੈ ਤੇ ਮੂੰਹ ਕਿਸੇ ਹੋਰ ਦਾ, ਸਮਝ ਗਏ। ਜਿਹੜੀ ਬਾਡੀ ਹੈ ਇਹ ਹੈਗੀ ਕੋਈ ਚਾਰੂ ਸ਼ਰਮਾ ਹੈ, ਚਾਰੂ ਸ਼ਰਮਾ। ਇੰਸਟਾਗ੍ਰਾਮ ਤੇ ਤੁਸੀਂ ਸਰਚ ਮਾਰ ਲਓ, ਤੁਹਾਨੂੰ ਪਤਾ ਲੱਗ ਜੂਗਾ। ਮੈਂ ਨਾਲ ਫੋਟੋ ਵੀ ਅਟੈਚ ਕਰ ਦਿੰਦਾ। ਇਹਨਾਂ ਦੀ ਆਈਡੀ ਹੈ ਇਹ, ਮਤਲਬ ਬਾਡੀ ਇਹਨਾਂ ਦੀ ਹੈ ਜਿਹੜੀ ਇਹ ਆਈਡੀ ਹੈ ਚਾਰੂ ਸ਼ਰਮਾ ਦੀ। ਇਹਨਾਂ ਦੀ ਫੋਟੋਆਂ ਚੱਕ ਕੇ ਉਹਨਾਂ ਦੀ ਜਿਹੜੀ ਬਾਡੀ ਉਹਨਾਂ ਯੂਜ਼ ਕਰੀ ਗਈ। ਜਿਹੜਾ ਮੂੰਹ ਹੈ, ਮੂੰਹ ਹੈਗਾ ਜੀ ਰਵੇਕਾ ਮੈਮ ਦਾ। ਤੇ ਉਹਦੇ ਵਿੱਚ ਤੁਸੀਂ ਦੇਖ ਲਓ ਵੀ ਕੀ ਕੁਛ ਹੀ ਬਣਾਤਾ ਫੋਟੋਆਂ ਦਾ ਯਾਰ। ਤੇ ਹੈਰਾਨਗੀ ਵਾਲੀ ਗੱਲ ਹੈ ਵੀ ਲੋਕ ਕਿੰਨਾ ਗਲਤ ਯੂਜ਼ ਕਰ ਰਹੇ AI ਦਾ। ਆਹ ਤੁਹਾਡੇ ਸਾਹਮਣੇ ਹੈ ਤੇ ਤੁਹਾਨੂੰ ਦੱਸਦੇ ਆ, ਇਹ ਦੋਨੇ ਆਈਡੀਆਂ ਫੇਕ ਹੈ। ਤੇ ਇਹਨਾਂ ਦੀ ਆਈਡੀ ਹੈਗੀ ਉਹਦੇ ਵਿਚਾਰੀ ਦੇ ਕੋਈ 28 ਸਬਸਕ੍ਰਾਈਬਰ ਇੱਕ ਤੇ, ਇੱਕ ਦੇ ਕੋਈ ਮਤਲਬ 4-5 ਹਜ਼ਾਰ ਹੈ ਫੇਸਬੁੱਕ ਤੇ। ਉਹ ਹੈਗੀ ਰਵੇਕਾ ROUF ਦੇ ਨਾਂ ਤੇ।
ਤੇ ਬਾਕੀ ਤੁਸੀਂ ਗੂਗਲ ਤੇ ਭਰ ਲਿਓ, ਟੀਵੀ ਐਕਟਰਸ ਆ ਇਹ। ਤੇ ਯਾਰ ਜਿਹੜਾ ਬੰਦਾ ਫੋਟੋ ਵੇਂਹਦਾ ਹੈਰਾਨ ਹੀ ਰਹਿ ਜਾਂਦਾ ਵੀ ਆਹ ਕੀ ਹੋਈ ਜਾਂਦਾ। ਅੱਛਾ, ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਆ ਆਹ ਰਵੇਕਾ ਮਿੱਤਰਾ ਦੀ ਆਈਡੀ, ਉਹ ਬੰਦਾ ਬੰਗਾਲੀ ਵੀ ਜਾਣਦਾ ਤੇ ਉਹਨਾਂ ਦੇ ਏਰੀਏ ਦੇ ਹੋਣਾ। ਜਿਹੜੀ ਹੈਗੀ ਆ ਦੀਪਾਲੀ ਸੈਕਿੰਡ ਦੇ ਨਾਂ ਤੇ, ਦੀਪਾਲੀ ਸੈਕਿੰਡ ਉਹਦਾ ਨਾਂ ਆਈਡੀ ਦਾ, ਦੀਪਾਲੀ ਸੈਕਿੰਡ ਦੇ ਨਾਂ ਤੇ ਦੋਨੇ ਮਤਲਬ ਫੇਕ ਆਈਡੀਆਂ ਆ ਰਵੇਕਾ ਮੈਡਮ ਦੀਆਂ। ਇੱਕ ਰਵੇਕਾ ਮਿੱਤਰਾ, ਇੱਕ ਦੀਪਾਲੀ ਸੈਕਿੰਡ ਹੈ, ਇਹ ਡੈਲਸ ਲਿਖਿਆ ਹੋਇਆ ਮਗਰ। ਤੇ ਉਹ ਬੰਦਾ ਮੈਨੂੰ ਲੱਗਦਾ punjabi ਲੱਗਦਾ। ਤੇ ਪਰ ਤੁਸੀਂ ਵੇਖ ਲਓ ਵੀ ਲੋਕ ਬਸ ਲੋਕਾਂ ਦੇ ਮਨ 'ਚ ਇਮੇਜ ਬਣੀ ਪਈ ਆ ਵੀ ਇਹ ਕਰੈਕਟਰ ਹੈਗਾ। ਤੇ ਹੁਣ ਜਿਹੜੇ ਵਿਚਾਰੀ ਉਹ ਹੈਗੀ ਹੈ ਮੈਡਮ ਐਕਟਰਸ ਹੈ, ਹੁਣ ਉਹਦੀ ਹੁਣ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕਰੀ ਜਾ ਰਹੀ ਹੈ। Technology ਆਉਣੀ ਚੰਗੀ ਗੱਲ ਹੈ, ਸਿੱਖੋ ਚੰਗੀ ਗੱਲ ਹੈ, AI ਸਿੱਖੋ ਚੰਗੀ ਗੱਲ ਹੈ, ਪਰ ਉਹਦਾ ਗਲਤ ਯੂਜ਼ ਕਰਨਾ ਗਲਤ ਹੈ। ਐਂ ਪਿੱਛੇ ਜੇ ਨਾ ਆਪਣੀ ਜਿਹੜੀ ਹੈਗੀ ਹੈ ਐਕਟਰਸ ਹੈ ਉਹ ਤਾਮਿਲ ਦੀ, ਕੀ ਨਾਂ ਉਹਦਾ, ਜਿਹੜੀ ਉਸ 'ਚ ਹੁੰਦੀ ਹੈਗੀ ਆਪਣੀ 'ਚ ਅੱਲੂ ਅਰਜੁਨ ਦੀ ਫਿਲਮ ਨਹੀਂ ਆਈ ਸੀ ਪਿੱਛੇ ਜੇ, ਜਿਹੜੀ ਬੜੀ ਮਸ਼ਹੂਰ, ਉਹਦਾ ਸੈਕਿੰਡ ਪਾਰਟ ਵੀ ਆਉਣ ਵਾਲਾ, ਝੁਕੇਗਾ ਨਹੀਂ, ਉਹਦੇ ਵਾਲੀ, ਉਹਦੇ 'ਚ ਹੁੰਦੀ ਜਿਹੜੀ ਐਕਟਰਸ, ਉਹਦੀ ਕਿਸੇ ਨੇ ਐਂ ਵੀਡੀਓ ਬਣਾਤੀ ਸੀ ਫੇਕ, ਸਭ ਨੂੰ ਪਤਾ ਹੀ ਹੈ AI ਨਾਲ, ਤੇ ਐਂ ਇਹਨਾਂ ਦੀਆਂ ਬਣਾਈ ਜਾਂਦੇ ਆ। ਤੇ ਫਿਰ ਇਹ ਸੋਚਣ ਵਾਲੀ ਗੱਲ ਹੈ, ਕਿਸੇ ਦੀ ਬਣ ਸਕਦੀ ਹੈ, ਕਿਸੇ ਦੀ ਵੀ ਬਣ ਸਕਦੀ ਹੈ, ਭਾਵੇਂ ਤੁਸੀਂ ਲੀਡਰ ਲਾ ਲਓ ਕੋਈ, ਭਾਵੇਂ ਆਪਦੇ ਪਰਿਵਾਰ ਦਾ ਬੰਦਾ ਲਾ ਲਓ ਕੋਈ, ਇਹ ਤਾਂ ਗਲਤ ਗੱਲ ਆ ਨਾ। ਇਹਦੇ ਖਿਲਾਫ ਮੈਨੂੰ ਲੱਗਦਾ ਕਾਨੂੰਨ ਤਾਂ ਬਣਿਆ ਤੇ ਇਹੋ ਜਿਹੇ ਬੰਦੇ ਫੜੇ ਵੀ ਜਾਣੇ ਚਾਹੀਦੇ ਆ ਵੀ ਜਿਹੜੇ ਜਾਣ ਕੇ ਕਿਸੇ ਦਾ ਮਤਲਬ ਕਰੈਕਟਰ ਖਰਾਬ ਕਰਦੇ ਆ, ਨਾਮ ਬਦਨਾਮ ਕਰਦੇ ਆ। ਤੇ ਇਹ ਕੋਈ ਨਿੱਕੀ ਮੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਆ ਜਿੰਨੀ ਵੀ ਕਹਿ ਦਈਏ। ਤੁਸੀਂ ਵੇਖ ਲਓ ਯਾਰ ਕੀ ਕੁਛ ਹੀ ਲੋਕ ਕਰਨ ਲੱਗ ਪਏ, ਜਮਾਂ ਹੈਰਾਨਗੀ ਵਾਲੀਆਂ ਗੱਲਾਂ ਹੀ ਆ। ਜਦੋਂ ਮੈਨੂੰ ਨਾ ਮਤਲਬ ਅਕਸਰ ਹੁਣ ਆਇਆ ਵੀ ਜਿਹੜੀਆਂ ਇੰਸਟਾਗ੍ਰਾਮ ਖੋਲ੍ਹਦੇ ਆ ਆਪਣੇ ਅੱਗੇ ਨਾ ਜਿਹੜੀਆਂ ਜ਼ਿਆਦਾ ਫੋਟੋਆਂ ਵਾਇਰਲ ਹੁੰਦੀਆਂ ਆ ਜਾਂਦੀਆਂ। ਜਦੋਂ ਮੈਂ ਪਹਿਲੀ ਵਾਰੀ ਵੇਖਿਆ ਮੈਨੂੰ ਮਤਲਬ ਲੱਗਿਆ ਨਹੀਂ, ਮੈਂ ਕਿਹਾ ਯਾਰ ਮੂੰਹ ਹੋਰ ਟਾਈਪ ਲੱਗਦਾ ਤੇ ਕਹਾਣੀ ਕੀ ਹੈ ਇਹ। ਫਿਰ ਮੈਂ ਉਹਦੇ ਬਾਰੇ ਘੱਟੋ ਘੱਟ ਹਫ਼ਤਾ ਮੈਂ ਇਹ ਚੀਜ਼ ਬਾਰੇ ਪਤਾ ਕਰਿਆ ਪੂਰਾ ਚੰਗੀ ਤਰ੍ਹਾਂ, ਕਿਉਂਕਿ ਇਹਨਾਂ ਨੂੰ ਮੈਂ ਨਾ ਕਿਤੇ ਸੀਰੀਅਲ 'ਚ ਜਾਂ ਕਿਤੇ ਮਤਲਬ ਐਡ ਉਡ 'ਤੇ ਦੇਖਿਆ ਸੀਗਾ, ਤੇ ਬਾਕੀ ਉਮਰ ਦੇ ਹਿਸਾਬ ਨਾਲ ਜੱਜ ਵੀ ਨਹੀਂ ਹੁੰਦੀ ਇਹ ਚੀਜ਼। ਫਿਰ ਰਿਸਰਚ ਕਰਿਆ, ਪਹਿਲਾਂ ਤਾਂ ਨਾਮ ਪਤਾ ਲੱਗਿਆ ਵੀ ਰਵੇਕਾ ਮਿੱਤਰਾ, ਫਿਰ ਮੈਨੂੰ ਪਤਾ ਲੱਗਿਆ ਮਿੱਤਰਾ ਗਲਤ ਹੈ, ਮਿੱਤਰਾ ਹੈ ਨਹੀਂ ਸਰਨੇਮ, ਸਰਨੇਮ ਹੋਰ ਹੈ। ਫਿਰ ਉਹ ਪਤਾ ਲੱਗਿਆ, ਫਿਰ ਉਹ ਇੰਟਰਵਿਊ ਸੁਣੀ ਜਿਹੜੀ ਥੱਲੇ ਟਰਾਂਸਲੇਟ ਆਉਂਦੀ ਹੁੰਦੀ ਹੈ ਹਿੰਦੀ 'ਚ, ਫਿਰ ਸਾਰੀ ਕਹਾਣੀ ਦਾ ਪਤਾ ਲੱਗਿਆ। ਤੇ ਹਜੇ ਤੱਕ ਮੈਡਮ ਨੂੰ ਵਿਚਾਰੀ ਨੂੰ, ਜਿਹੜੀ ਐਕਟਰਸ ਹੈ ਰਵੇਕਾ, ਉਹਨੂੰ ਪਤਾ ਨਹੀਂ ਵੀ ਉਹਨਾਂ ਦੇ ਨਾਂ 'ਤੇ ਦੋ ਆਈਡੀਆਂ ਚੱਲੀ ਜਾਂਦੀਆਂ ਆਏਂ ਆ। ਤਾਂ ਕਰਕੇ ਬਈ ਇਹਨਾਂ ਚੀਜ਼ਾਂ ਤੋਂ ਬਚੋ, ਤੇ ਬਾਕੀ ਜੇ ਤੁਹਾਨੂੰ ਇਹ ਚੀਜ਼ ਆਉਂਦੀ ਹੈ ਕਰਨੀ ਤਾਂ ਉਹਦਾ ਗਲਤ ਫਾਇਦਾ ਨਾ ਚੱਕੋ, ਚੰਗਾ ਫਾਇਦਾ ਚੱਕੋ। ਤੇ ਬਾਕੀ ਰੱਬ ਤੋਂ ਡਰੋ ਯਾਰ, ਕਿਉਂ ਕਿਸੇ ਦੇ ਧੀ ਭੈਣ ਨਾਲ ਇਹੋ ਜਿਹਾ ਕੁਛ ਕਰਨਾ, ਉਹੀ ਸ਼ਰਮ ਆਉਂਦੀ ਬੰਦੇ ਨੂੰ ਯਾਰ। ਚਲੋ ਦੋਸਤੋ, ਅੱਜ ਲਈ ਇੰਨਾ ਹੀ, ਤੇ ਹੁਣ ਆਪਾਂ ਕੱਲ੍ਹ ਨੂੰ ਮਿਲਾਂਗੇ ਨਵੀਂ ਵੀਡੀਓ ਨਾਲ। ਉਮੀਦ ਹੈ ਅੱਜ ਵਾਲੀ ਵੀਡੀਓ ਤੁਹਾਨੂੰ ਪਸੰਦ ਆਈ ਹੋਣੀ ਹੈ। ਓਕੇ ਦੋਸਤੋ, ਬਾਏ ਬਾਏ, ਟਾਟਾ, ਮਿਲਦੇ ਹਾਂ ਕੱਲ੍ਹ ਨੂੰ।